ਗੁਰੂ ਪਿਆਰਿਓ, ਅੱਜ ਤੁਹਾਡੇ ਨਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਸਾਂਝਾ ਕਰਾਂਗਾ। ਜਦੋਂ ਸਤਿਗੁਰਾਂ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਘੇਰਾ ਪਾਇਆ ਗਿਆ, ਇਹ ਘੇਰਾ ਬਹੁਤ ਵੱਡਾ ਤੇ ਬਹੁਤ ਲੰਬੇਰਾ ਸੀ, ਜੋ ਕਿ ਲਗਭਗ 8-9 ਮਹੀਨੇ ਚੱਲਿਆ। ਇਸ ਘੇਰੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਿਉਂਦਾ ਜਾਂ ਮੁਰਦਾ ਫੜਨ ਦੇ ਲਈ ਹਕੂਮਤਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਸੀ, ਪਰ ਮੇਰੇ ਕਲਗੀਧਰ ਸ਼ਹਿਨਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਹਕੂਮਤਾਂ ਦੇ ਹੱਥ ਨਹੀਂ ਆਉਂਦੇ। ਇਹ ਗੱਲ ਨੋਟ ਕਰੋ, ਇਹ ਕੋਈ ਸਤਿਗੁਰਾਂ ਦੀ ਆਪਣੀ ਕੋਈ ਨਿੱਜੀ ਲੜਾਈ ਨਹੀਂ ਸੀ। ਇਹ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਜ਼ੁਲਮ ਦੇ ਜ਼ਾਬਰ ਦੇ ਖਿਲਾਫ ਲੜ ਰਹੇ ਸਨ। ਗਰੀਬਾਂ ਦੇ ਹੱਕਾਂ ਲਈ, ਅਧਿਕਾਰਾਂ ਲਈ ਸਤਿਗੁਰ ਸੱਚੇ ਪਾਤਸ਼ਾਹ ਜੀ ਉਸ ਜ਼ੁਲਮ ਦੇ ਨਾਲ ਟੱਕਰ ਲੈ ਰਹੇ ਸਨ। ਭਾਵੇਂ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸਾਰਾ ਪਰਿਵਾਰ ਕੁਰਬਾਨ ਹੋ ਗਿਆ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹਕੂਮਤ ਅੱਗੇ ਸੀਸ ਨਹੀਂ ਝੁਕਾਇਆ। ਬੜਾ ਸੋਹਣਾ ਵਸਦਾ ਸੀ ਅਨੰਦਪੁਰ ਸਾਹਿਬ, ਪਰ ਗੁਰੂ ਘਰ ਦੇ ਦੋਖੀਆਂ ਨੂੰ ਇਹੀ ਚੁੱਭਦਾ ਸੀ। ਉਹ ਅਨੰਦਪੁਰ ਸਾਹਿਬ ਜਦੋਂ ਸਤਿਗੁਰਾਂ ਨੇ ਵਸਾਇਆ, ਲੋਕ ਆਪਣੀਆਂ ਫਰਿਆਦਾਂ ਲੈ ਕੇ ਆਉਂਦੇ ਸੀ। ਸਤਿਗੁਰ ਸੱਚੇ ਪਾਤਸ਼ਾਹ ਜੀ ਤਾਂ ਉਹਨਾਂ ਦੀ ਫਰਿਆਦ ਸੁਣ ਕੇ ਕੁਰਬਾਨੀ ਦੇਣ ਤੱਕ ਵੀ ਜਾਂਦੇ ਸੀ ਤੇ ਕੁਰਬਾਨੀ ਦਿੱਤੀ ਵੀ। ਉਹ ਅਨੰਦਪੁਰ ਸਾਹਿਬ ਜਿੱਥੇ ਲੋਕ ਖਾਲੀ ਹੱਥ ਆਉਂਦੇ ਸੀ ਤੇ ਝੋਲੀਆਂ ਭਰ ਕੇ ਲੈ ਕੇ ਜਾਂਦੇ ਸਨ। ਉਹ ਅਨੰਦਪੁਰ ਸਾਹਿਬ ਜਿੱਥੇ ਰੌਣਕਾਂ ਲੱਗੀਆਂ ਰਹਿੰਦੀਆਂ ਸਨ। ਉਹ ਅਨੰਦਪੁਰ ਸਾਹਿਬ ਜਿੱਥੇ ਪਹਿਲੀ ਵਾਰ ਨਗਾਰੇ ਤੇ ਚੋਟ ਵੱਜਦੀ ਸੀ ਤੇ ਜ਼ੁਲਮ ਨੂੰ ਵੰਗਾਰਦੀ ਸੀ। ਉਹ ਅਨੰਦਪੁਰ ਸਾਹਿਬ ਜਿੱਥੇ ਖਾਲਸਾ ਪੰਥ ਦੀ ਸਰਜਣਾ ਕੀਤੀ ਗਈ। ਉਹ ਅਨੰਦਪੁਰ ਸਾਹਿਬ ਜਿੱਥੇ ਔਰਤ ਨੂੰ ਮਰਦ ਨੂੰ ਬਰਾਬਰ ਦੇ ਅਧਿਕਾਰ ਦਿੱਤੇ, ਸ੍ਰੀ ਸਾਹਿਬ ਕਿਰਪਾਨ ਪਹਿਨਾਈ ਗਈ, ਖੰਡੇ ਬਾਟੇ ਦੀ ਪਹੁਲ ਦੇ ਕੇ ਜਾਤ ਪਾਤ ਦਾ ਵਿਤਕਰਾ ਦੂਰ ਕੀਤਾ। ਉਹ ਅਨੰਦਪੁਰ ਸਾਹਿਬ ਨੂੰ ਅੱਜ ਉਜਾੜਨ ਦੇ ਲਈ ਹਕੂਮਤਾਂ ਨੇ ਵੱਡੇ ਪੱਧਰ ਤੇ ਮੇਰੇ ਸਤਿਗੁਰਾਂ ਨੂੰ ਘੇਰਾ ਪਾਇਆ। ਸੋ ਗੁਰੂ ਪਿਆਰਿਓ, ਇਹ ਘੇਰਾ ਕਿੱਡਾ ਕੁ ਵੱਡਾ ਸੀ, ਕਿਉਂ ਪਾਇਆ ਗਿਆ, ਕਿੰਨਾਂ ਨੇ ਪਾਇਆ? ਲੋ ਆਓ ਆਪਾਂ ਇਹ ਇਤਿਹਾਸ ਸਾਂਝਾ ਕਰਨ ਦਾ ਯਤਨ ਕਰਾਂਗੇ। ਸੋ ਬੇਨਤੀ ਹੈ ਜੀ, ਇਹ ਵੀਡੀਓ ਨੂੰ ਪੂਰੀ ਸੁਣਿਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਓ ਅਤੇ ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰਿਓ ਜੇ ਕਲਗੀਧਰ ਸ਼ਹਿਨਸ਼ਾਹ ਨੂੰ ਪਿਆਰ ਕਰਦੇ ਹੋ। ਮਾੜੀ ਚੀਜ਼ ਤਾਂ ਅਸੀਂ ਬਹੁਤ ਸ਼ੇਅਰ ਕਰਦੇ ਆ ਨਾ, ਪਰ ਚੰਗੀ ਚੀਜ਼ ਹੈ ਅੱਜ ਉਹ ਇਤਿਹਾਸ ਹੈ ਜਿਹੜਾ ਵੀ ਇਸ ਇਤਿਹਾਸ ਨੂੰ ਸੁਣਦਾ ਤਾਂ ਅੰਦਰੋਂ ਧਾਹਾਂ ਮਾਰਨ ਲੱਗ ਜਾਂਦਾ ਕਿ ਮੇਰੇ ਸਤਿਗੁਰਾਂ ਦੇ ਜੀਵਨ ਦੇ ਵਿੱਚ ਅਜਿਹੇ ਵੀ ਮੋੜ ਆਏ। 14 ਜੰਗਾਂ ਲੜੀਆਂ ਮੇਰੇ ਸਤਿਗੁਰਾਂ ਨੇ, 14 ਦੀਆਂ 14 ਜੰਗਾਂ ਜਿੱਤੀਆਂ ਨੇ, ਵਿੱਚ ਭਾਵੇਂ ਝੜਪਾਂ ਵੀ ਬਹੁਤ ਹੋਈਆਂ, ਪਰ ਸਤਿਗੁਰ ਸੱਚੇ ਪਾਤਸ਼ਾਹ ਨੇ ਕਦੇ ਹਕੂਮਤ ਅੱਗੇ ਸੀਸ ਨਹੀਂ ਝੁਕਾਇਆ। ਹਕੂਮਤਾਂ ਦਾ ਜ਼ੋਰ ਲੱਗਿਆ ਹੋਇਆ ਸੀ ਕਿ Guru Gobind Singh ਮਹਾਰਾਜ ਨੂੰ ਜਿਉਂਦਾ ਜਾਂ ਮੁਰਦਾ ਫੜ ਕੇ ਲੈ ਕੇ ਆਓ, ਪਰ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਜੀ ਜਿਉਂਦੇ ਉਹਨਾਂ ਦੇ ਕਦੇ ਹੱਥ ਨਹੀਂ ਆਏ। ਸਰੀਰ ਛੱਡਣ ਤੋਂ ਬਾਅਦ ਤਾਂ ਕੀ ਹੱਥ ਆਉਣਾ ਸੀ। ਲੋ ਆਓ ਆਪਾਂ ਵਿਚਾਰ ਆਰੰਭ ਕਰਦੇ ਹਾਂ। ਸੋ ਗੁਰੂ ਪਿਆਰਿਓ, ਬੇਨਤੀ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅਸੀਂ ਲੜ ਲੱਗੇ ਹਾਂ ਕਿ ਅਜਿਹਾ ਸਾਡਾ ਗੁਰੂ ਜਿਹਨੇ ਸਾਡੇ ਤੋਂ ਸਭ ਕੁਝ ਕੁਰਬਾਨ ਕੀਤਾ, ਉਹਦਾ ਕਦੇ ਪੱਲਾ ਨਾ ਛੱਡੋ। ਉਹ ਅਨੰਦਪੁਰ ਸਾਹਿਬ ਦੀ ਅੱਜ ਗੱਲ ਕਰਦੇ ਹਾਂ, ਜਿਹੜਾ ਅਨੰਦਪੁਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜ਼ਮੀਨ ਖਰੀਦ ਕੇ ਬਣਾਇਆ ਸੀ। ਜਦੋਂ ਸਤਿਗੁਰਾਂ ਨੇ ਇਹ ਜ਼ਮੀਨ ਖਰੀਦੀ ਪਹਾੜੀ ਰਾਜਿਆਂ ਤੋਂ, ਉਸ ਸਮੇਂ ਸਤਿਗੁਰਾਂ ਨੇ ਇਸ ਨਗਰ ਦਾ ਜਿਹੜਾ ਨਾਮ ਸੀ ਉਹ ਮਾਖੋਵਾਲ ਸੀ। ਮਾਖੋਵਾਲ ਤੋਂ ਸਤਿਗੁਰਾਂ ਨੇ ਇਸ ਦਾ ਨਾਮ ਰੱਖਿਆ ਚੱਕ ਨਾਨਕੀ, ਆਪਣੇ ਸਤਿਕਾਰਯੋਗ ਮਾਤਾ ਨਾਨਕੀ ਜੀ ਦੇ ਨਾਮ ਤੇ ਚੱਕ ਨਾਨਕੀ ਅਨੰਦਪੁਰ ਸਾਹਿਬ ਦਾ ਪਹਿਲਾ ਨਾਮ ਰੱਖਿਆ ਗਿਆ। ਮਾਖੋਵਾਲ, ਮਾਖੋਵਾਲ ਤੋਂ ਚੱਕ ਨਾਨਕੀ, ਫਿਰ ਇਸ ਨੂੰ ਆਨੰਦਾਂ ਦੀ ਪੁਰੀ ਆਖਿਆ ਗਿਆ। ਇੱਥੇ ਹੀ ਸਤਿਗੁਰਾਂ ਨੇ ਰੌਣਕਾਂ ਲਾਈਆਂ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਸ਼ਮੀਰੀ ਹਿੰਦੂ ਪੰਡਤਾਂ ਦੀ ਫਰਿਆਦ ਸੁਣ ਕੇ ਇਸੇ ਧਰਤੀ ਤੋਂ ਜਾ ਕੇ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸੀਸ ਦਿੱਤਾ ਤੇ ਇਸੇ ਧਰਤੀ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੀਸ ਦਾ ਸੰਸਕਾਰ ਹੋਇਆ। ਧੜ ਦਾ ਸੰਸਕਾਰ ਦਿੱਲੀ ਹੋਇਆ ਸੀ, ਸੀਸ ਦਾ ਸੰਸਕਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੁੰਦਾ ਹੈ, ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਹੈ। ਤੇ ਉਹ ਦਲੇਰ ਮਹਾਂਪੁਰਖ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੀਸ ਨੂੰ ਅਨੰਦਪੁਰ ਸਾਹਿਬ ਲੈ ਕੇ ਆਏ ਸਨ। ਤੇ ਧੰਨ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਨੂੰ ਫਿਰ ਗੁਰਤਾ ਗੱਦੀ ਦਿੱਤੀ ਗਈ। ਸਤਿਗੁਰ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ। ਇੱਥੇ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਪ੍ਰਸ਼ਾਦੀ ਹਾਥੀ, ਪੰਜ ਕਲਾ ਸ਼ਾਸਤਰ, ਹੋਰ ਗੁਰਸਿੱਖ ਆ ਕੇ ਨਮਸਕਾਰਾਂ ਕਰਦੇ ਸੀ, ਡੰਡੌਤ ਬੰਦਨਾ ਕਰਦੇ ਸੀ। ਤੇ ਗੁਰੂ ਪਿਆਰਿਓ, ਲੋਕ ਜਿਹੜੇ ਸਤਿਗੁਰਾਂ ਕੋਲ ਚੱਲ ਕੇ ਆਉਂਦੇ ਸੀ, ਆਪਣੀਆਂ ਫਰਿਆਦਾਂ ਲੈ ਕੇ ਆਉਂਦੇ ਸੀ, ਖਾਲੀ ਝੋਲੀਆਂ ਲੈ ਕੇ ਆਉਂਦੇ ਸੀ, ਸਤਿਗੁਰ ਉਹਨਾਂ ਦੀਆਂ ਝੋਲੀਆਂ ਭਰ ਕੇ ਤੋਰਦੇ ਸਨ। ਰਾਜੇ ਮਹਾਰਾਜੇ ਜਿਹੜੇ ਆਪਸ ਵਿੱਚ ਲੜਦੇ ਝਗੜਦੇ ਸਨ, ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਫੈਸਲੇ ਕਰਿਆ ਕਰਦੇ ਸਨ, ਸੁਣਾਇਆ ਕਰਦੇ ਸਨ। ਅਨੰਦਪੁਰ ਸਾਹਿਬ ਬੜਾ ਹੀ ਸੋਹਣਾ ਫੱਬਦਾ ਸੀ, ਬੜਾ ਹੀ ਆਨੰਦਮਈ ਚੱਲ ਰਿਹਾ ਸੀ, ਪਰ ਬਾਈ ਤਾਰ ਦੇ ਪਹਾੜੀ ਰਾਜਿਆਂ ਵੱਲੋਂ, ਖਾਸ ਕਰਕੇ ਰਾਜਾ ਭੀਮ ਚੰਦ ਵੱਲੋਂ ਸਤਿਗੁਰਾਂ ਦੀ ਇਹ ਸ਼ੋਭਾ ਨਾ ਦੇਖੀ ਗਈ।
ਜਿਹੜੇ ਆਮ ਤੋਂ ਆਮ ਲੋਕ ਵੀ ਜੇ ਕੋਈ ਮੁੱਦਾ ਹੁੰਦਾ ਸੀ ਉਹਨਾਂ ਦਾ, ਸਤਿਗੁਰਾਂ ਕੋਲੇ ਲੈ ਕੇ ਆਉਂਦੇ ਸੀ, ਸਤਿਗੁਰ ਹੱਲ ਕਰ ਦਿੰਦੇ ਸੀ। ਰਾਜਿਆਂ ਮਹਾਰਾਜਿਆਂ ਕੋਲੇ ਨਹੀਂ ਸੀ ਕੋਈ ਜਾਂਦਾ, Guru Gobind Singh ਮਹਾਰਾਜ ਕੋਲ ਆਉਂਦੇ ਸਨ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਝੱਟ ਹੀ ਉਹਨਾਂ ਦਾ ਹੱਲ ਕਰ ਦਿੰਦੇ ਸੀ। ਬਸ ਇਸੇ ਗੱਲੋਂ ਉਹ ਬਾਈ ਧਾਰ ਦੇ ਪਹਾੜੀ ਰਾਜੇ ਜਿਨ੍ਹਾਂ ਦੇ ਦਾਦਿਆਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਤਿਕਾਰਯੋਗ ਦਾਦਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ 52 ਰਾਜੇ ਜੋ ਗਵਾਲੀਅਰ ਦੇ ਕਿਲ੍ਹੇ ਵਿੱਚ ਛਡਾਏ ਸਨ, ਉਹਨਾਂ ਦੇ ਪੋਤਰਿਆਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਧਰੋਹ ਕਮਾਇਆ। ਰਾਜਾ ਭੀਮ ਚੰਦ ਜਿਹੜਾ ਖਾਰ ਖਾਂਦਾ ਸੀ, ਤੇ ਗੁਰੂ ਪਿਆਰਿਓ ਇਸੇ ਨੇ ਹੀ ਜੰਗਾਂ ਦੀ ਸ਼ੁਰੂਆਤ ਕੀਤੀ ਹੈ। ਅੱਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਖਾਲਸਾ ਪੰਥ ਦੀ ਸਿਰਜਣਾ ਕਰ ਦਿੰਦੇ ਨੇ, ਔਰਤ ਤੇ ਮਰਦ ਨੂੰ ਬਰਾਬਰ ਦੇ ਅਧਿਕਾਰ ਦੇ ਦਿੰਦੇ ਨੇ, ਕਿਰਪਾਨ ਪਹਿਨਾ ਦਿੰਦੇ ਨੇ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਜਿੱਥੇ ਵਿੱਦਿਆ ਸਿਖਾਉਂਦੇ ਨੇ, ਘੋੜਸਵਾਰੀ ਸਿਖਾਉਂਦੇ ਨੇ, ਉੱਥੇ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਸ਼ਸਤਰਬਾਜ਼ੀ ਸਿਖਾ ਕੇ ਤਿਆਰ ਬਰ ਤਿਆਰ ਕਰ ਦਿੰਦੇ ਨੇ। ਤੇ ਅਨੰਦਪੁਰ ਸਾਹਿਬ ਰਾਜਾ ਭੀਮ ਚੰਦ ਦੀਆਂ ਅੱਖਾਂ ਦੇ ਵਿੱਚ ਰੜਕਦਾ ਸੀ। ਇਹ ਨੋਟ ਕਰ ਲਓ ਕਿ ਸਤਿਗੁਰਾਂ ਦੀ ਕੋਈ ਨਿੱਜੀ ਲੜਾਈ ਨਹੀਂ ਸੀ ਇਹਦੇ ਵਿੱਚ। ਸਤਿਗੁਰ ਤਾਂ ਗਰੀਬ ਗੁਰਬਿਆਂ ਦੇ ਹੱਕਾਂ ਲਈ ਲੜ ਰਹੇ ਸਨ, ਜਿਹੜੇ ਸਦੀਆਂ ਤੋਂ ਲਤਾੜੇ ਗਏ, ਦੁਰਕਾਰੇ ਗਏ, ਸਤਾਏ ਗਏ ਸਨ। ਸਤਿਗੁਰ ਸੱਚੇ ਪਾਤਸ਼ਾਹ ਜੀ ਇਹਨਾਂ ਦੇ ਅਧਿਕਾਰਾਂ ਦੀ ਰਾਖੀ ਕਰ ਰਹੇ ਸਨ, ਲੜਾਈ ਲੜ ਰਹੇ ਸਨ। ਜ਼ਬਰ ਅਤੇ ਜ਼ੁਲਮ ਦੇ ਸਤਿਗੁਰ ਖਿਲਾਫ ਸਨ। ਤੇ ਗੁਰੂ ਪਿਆਰਿਓ, ਅਨੰਦਪੁਰ ਸਾਹਿਬ ਦੇ ਵਿੱਚ ਭਾਵੇਂ ਕਿ ਬਹੁਤ ਲੜਾਈ ਝਗੜੇ ਹੋਏ, ਬਾਈ ਧਾਰ ਪਹਾੜੀ ਰਾਜਿਆਂ ਵੱਲੋਂ ਬਹੁਤ ਜੰਗਾਂ ਹੋਈਆਂ, ਪਰ ਉਹਨਾਂ ਦੇ ਵਿੱਚੋਂ ਵੱਡੀ ਜੰਗ ਹੁੰਦੀ ਹੈ ਜਿਹੜੀ ਅਖੀਰਲੀ ਜੰਗ ਸੀ, ਜੋ ਅਨੰਦਪੁਰ ਸਾਹਿਬ ਦਾ ਵੱਡਾ ਘੇਰਾ ਆਖਿਆ ਜਾਂਦਾ ਹੈ। ਇਹ 5 ਮਈ ਤੋਂ, ਮਈ ਦੇ ਮਹੀਨੇ ਤੋਂ ਸ਼ੁਰੂ ਹੋ ਜਾਂਦਾ ਤੇ ਇਹ ਲਗਾਤਾਰ ਦਸੰਬਰ ਦੇ ਮਹੀਨੇ ਤੱਕ ਚੱਲਦਾ। ਇਤਿਹਾਸਕਾਰ 7 ਮਹੀਨੇ 21 ਦਿਨ ਵੀ ਕਹਿੰਦੇ ਨੇ, 8 ਮਹੀਨੇ 10 ਦਿਨ ਵੀ ਕਹਿੰਦੇ ਨੇ ਕਿ ਇਹ ਘੇਰਾ ਪਿਆ ਰਿਹਾ। ਲਗਭਗ ਇਹ ਘੇਰਾ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤਾਂ 9-10 ਮਹੀਨਿਆਂ ਤੱਕ ਲੰਬਾ ਵੀ ਚਲੇ ਜਾਂਦਾ ਹੈ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ, ਪਰ ਇਹ ਬਾਈ ਧਾਰ ਦੇ ਪਹਾੜੀ ਰਾਜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਿੱਛਾ ਨਹੀਂ ਛੱਡਦੇ। ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਗਿਆ। ਜਦੋਂ ਮਈ ਤੋਂ ਘੇਰਾ ਸ਼ੁਰੂ ਹੋਇਆ ਤਾਂ ਘੇਰਾ ਲੰਬਾ ਹੁੰਦਾ ਗਿਆ। ਇਹ ਇਕੱਲਾ ਰਾਜਾ ਭੀਮ ਚੰਦ ਨਹੀਂ, ਫਿਰ ਰਾਜਾ ਅਜਮੇਰ ਚੰਦ, ਰਾਜਾ ਭੀਮ ਚੰਦ ਦਾ ਪੁੱਤਰ ਜਿਹੜਾ ਔਰੰਗਜ਼ੇਬ ਨੂੰ ਚਿੱਠੀ ਲਿਖਦਾ, ਨਿਆਉਂਦਾ ਭੇਜਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਖਾਲਸਾ ਪੰਥ ਦੀ ਸਾਜਨਾ ਕਰ ਦਿੱਤੀ, ਸਤਿਗੁਰਾਂ ਦੀ ਚੜ੍ਹਾਈ ਹੈ ਜਿਹੜੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਇਸ ਚੜ੍ਹਾਈ ਨੂੰ ਰੋਕਣ ਦੇ ਲਈ ਔਰੰਗਜ਼ੇਬ ਨੂੰ ਫਰਿਆਦ ਕਰਦਾ ਕਿ ਤੁਸੀਂ ਆਪਣੀ ਫੌਜ ਭੇਜੋ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਵੱਧਦੀ ਹੋਈ ਤਾਕਤ ਨੂੰ ਰੋਕਿਆ ਜਾਵੇ। ਤੇ ਔਰੰਗਜ਼ੇਬ ਨੇ ਆਪਣੀਆਂ ਫੌਜਾਂ ਭੇਜ ਦਿੱਤੀਆਂ। ਵਜ਼ੀਰ ਖਾਂ ਦੀ ਫੌਜ ਵੱਡੇ ਪੱਧਰ ਤੇ ਇਹਨਾਂ ਬਾਈ ਧਾਰ ਦੇ ਪਹਾੜੀ ਰਾਜਿਆਂ ਨੇ ਲੈ ਲਈ। ਰਾਜਾ ਨਦੌਣ ਇਹ ਬਾਈ ਧਾਰ ਦੇ ਪਹਾੜੀ ਰਾਜਿਆਂ ਵਿੱਚੋਂ ਸਨ। ਰਾਜਾ ਚੰਬੇਲੀ, ਰਾਜਾ ਸਰਮੌਰ, ਬਹੁਤ ਸਾਰੇ ਰਾਜੇ ਇਕੱਠੇ ਹੋ ਕੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲੈਂਦੇ ਨੇ। ਇਤਿਹਾਸ ਦੇ ਵਿੱਚ ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ ਕਿ ਅਨੰਦਪੁਰ ਸਾਹਿਬ ਨੂੰ ਐਡਾ ਵੱਡਾ ਘੇਰਾ ਪਾਇਆ ਹੋਇਆ ਸੀ ਕਿ ਜਿੰਨਾ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਸੀ, ਜਿੰਨੀਆਂ ਉੱਥੇ ਫੌਜਾਂ ਲੱਗੀਆਂ ਸਨ, ਜੋ ਆਪਣੇ ਹੱਥ ਦੇ ਵਿੱਚ ਇੱਕ ਮਿੱਟੀ ਭਰਦੇ, ਮਿੱਟੀ ਭਰ ਕੇ ਜੋ ਅਨੰਦਪੁਰ ਸਾਹਿਬ ਵੱਲ ਨੂੰ ਮਾਰਦੇ, ਤਾਂ ਕਹਿੰਦੇ ਉਹਨਾਂ ਮੁਗਲਾਂ ਅਤੇ ਬਾਈ ਧਾਰ ਦੇ ਪਹਾੜੀ ਰਾਜਿਆਂ ਦੀਆਂ ਫੌਜਾਂ ਦੇ ਨਾਲ ਉਹ ਮਿੱਟੀ ਦੇ ਨਾਲ ਹੀ ਇਹਨਾਂ ਨੇ ਅਨੰਦਪੁਰ ਢੇਰੀ ਕਰ ਦੇਣਾ ਸੀ, ਭਰ ਦੇਣਾ ਸੀ ਪੂਰਾ ਅਨੰਦਪੁਰ। ਐਡਾ ਵੱਡਾ ਘੇਰਾ ਪਾਇਆ ਹੋਇਆ ਸੀ। ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ ਤੱਕ ਚੱਲਦਾ ਗਿਆ ਤੇ ਇਹ ਫੌਜਾਂ ਥੱਕ ਹਾਰ ਗਈਆਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਹੱਥ ਨਹੀਂ ਆ ਰਹੇ। ਫਿਰ ਉੱਥੇ ਕੀ ਕੀਤਾ ਗਿਆ? ਭਾਵੇਂ ਕਿ ਜਿਹੜੇ ਅੰਦਰ ਸਿੱਖ ਸਨ, ਉਹ ਸਿੱਖਾਂ ਨੇ ਪੱਤੇ ਸੂੜ ਕੇ ਵੀ ਖਾਧੇ, ਦਰਖਤਾਂ ਦੇ ਪੱਤੇ ਵੀ ਖਾ ਲਏ, ਦਰਖਤਾਂ ਦੀਆਂ ਜੜ੍ਹਾਂ ਵੀ ਖਾ ਲਈਆਂ, ਪਾਣੀ ਦੀ ਤੋੜ ਵੀ ਆ ਗਈ। ਭਾਵੇਂ ਕਿ ਅੰਦਰ ਬਾਉਲੀ ਸਾਹਿਬ ਸੀ, ਪਰ ਫਿਰ ਵੀ ਪਾਣੀ ਦੀ ਜਦੋਂ ਪਿਆਸ ਲੱਗਦੀ ਸੀ, ਕਿਉਂਕਿ ਗਰਮੀਆਂ ਤੋਂ ਜੰਗ ਸ਼ੁਰੂ ਹੋਈ, ਸਰਦੀਆਂ ਤੱਕ ਜਾਂਦੀ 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 ਸਿੱਖਾਂ ਦੇ ਜਿਹੜੇ ਸਰੀਰ ਸਨ ਉਹ ਮਾਸ ਝੜ ਗਿਆ ਸੀ। ਘੋੜੇ ਵੀ ਚੜ੍ਹਾਈ ਕਰ ਗਏ ਸਨ। ਜਿਹੜੇ ਪ੍ਰਸ਼ਾਦੀ ਹਾਥੀ ਰਾਜਾ ਰਤਨ ਲੈ ਲੈ ਕੇ ਆਇਆ ਸੀ, ਉਹ ਪ੍ਰਸ਼ਾਦੀ ਹਾਥੀ ਵੀ ਭੁੱਖ ਦੇ ਨਾਲ ਤੜਫ ਤੜਫ ਕੇ ਮਰ ਗਿਆ ਸੀ, ਸ਼ਹੀਦ ਹੋ ਗਿਆ ਸੀ। ਸੋ ਗੁਰੂ ਪਿਆਰੋ, ਇਸ ਤਰ੍ਹਾਂ ਬਹੁਤ ਸਾਰੇ ਸਿੱਖ ਜਿਹੜੇ ਸਰੀਰ ਤੋਂ ਕਮਜ਼ੋਰ ਪੈ ਗਏ ਸਨ, ਪਰ ਅੰਦਰ ਫਿਰ ਵੀ ਚੜ੍ਹਦੀ ਕਲਾ ਵਿੱਚ ਸਨ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਨਾਂ ਸਿੱਖਾਂ ਦੇ ਨਾਲ ਸਨ। ਫਿਰ ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤਾਂ ਕੁਛ ਕੀਤਾ ਨਹੀਂ। ਬਾਈ ਧਾਰ ਦੇ ਪਹਾੜੀ ਰਾਜੇ ਅਤੇ ਔਰੰਗਜ਼ੇਬ ਦੀਆਂ ਮੁਗਲ ਫੌਜਾਂ ਨੇ ਇੱਕ ਵਿਉਂਤ ਬਣਾਈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਚਲਾਕੀ ਖੇਡੀ ਜਾਵੇ। ਕਿਵੇਂ? ਉਹਨਾਂ ਨੇ ਕੀ ਕੀਤਾ? ਪਵਿੱਤਰ ਕੁਰਾਨ ਸ਼ਰੀਫ, ਉਹਦੇ ਤੇ ਔਰੰਗਜ਼ੇਬ ਦੇ ਜਿਹਦੇ ਤੇ ਦਸਤਕ ਸਨ ਕਰਾਏ ਹੋਏ, ਉਹ ਕੁਰਾਨ ਸ਼ਰੀਫ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਭੇਜਿਆ ਕਿ ਪਾਤਸ਼ਾਹ ਜੀ, ਜਿਹੜੇ ਮੁਗਲ ਨੇ ਉਹ ਪਵਿੱਤਰ ਕੁਰਾਨ ਸ਼ਰੀਫ ਦੀ ਸਹੁੰ ਖਾਂਦੇ ਨੇ ਕਿ ਉਹ ਤੁਹਾਡੇ ਤੇ ਹਮਲਾ ਨਹੀਂ ਕਰਦੇ, ਤੁਸੀਂ ਅਨੰਦਪੁਰ ਖਾਲੀ ਕਰ ਦਿਓ। ਤੇ ਬਾਈ ਧਾਰ ਦੇ ਪਹਾੜੀ ਰਾਜਿਆਂ ਨੇ ਆਟੇ ਦੀ ਗਊ ਬਣਾ ਕੇ ਸਹੁੰ ਖਾਧੀ ਕਿ ਸਾਨੂੰ ਗਊ ਮਾਤਾ ਦੀ ਸਹੁੰ ਲੱਗੇ, ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਦੇ, ਤੁਸੀਂ ਅਨੰਦਪੁਰ ਖਾਲੀ ਕਰ ਦਿਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਹਨਾਂ ਦੀ ਚਲਾਕੀ ਨੂੰ ਜਾਣਦੇ ਸਨ ਕਿ ਇਹ ਝੂਠੀਆਂ ਸਹੁੰਆਂ ਖਾਂਦੇ ਨੇ। ਤੇ ਗੁਰੂ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਦੀਆਂ ਸਹੁੰਆਂ ਤੇ ਭਰੋਸਾ ਨਹੀਂ ਕੀਤਾ, ਪਤਾ ਵੀ ਇਹ ਝੂਠੀਆਂ ਸਹੁੰਆਂ ਖਾਂਦੇ ਨੇ। ਤੇ ਗੁਰੂ ਪਿਆਰਿਓ, ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਸਿੱਖ ਗਏ ਤਾਂ ਸਿੱਖਾਂ ਨੇ ਦੱਸਿਆ ਕਿ ਪਾਤਸ਼ਾਹ ਜੀ, ਆਪਣੇ ਕੋਲੇ ਤਾਂ ਹੁਣ ਖਾਣ ਨੂੰ ਕੁਝ ਵੀ ਨਹੀਂ ਬਚਿਆ, ਘੋੜੇ ਵੀ ਚੜ੍ਹਾਈ ਕਰਦੇ ਜਾ ਰਹੇ ਨੇ, ਆਪਣੇ ਸਿੱਖਾਂ ਦੇ ਸਰੀਰ ਦੇ ਵਿੱਚੋਂ ਜੋ ਮਾਸ ਹੈ ਉਹ ਤਾਂ ਖਤਮ ਹੀ ਹੁੰਦਾ ਜਾ ਰਿਹਾ ਹੈ, ਟੁੱਟ ਟੁੱਟ ਕੇ ਝੜ ਰਿਹਾ ਹੈ, ਭੁੱਖ ਨਾਲ ਵਿਲਕ ਰਹੇ ਨੇ, ਆਪਾਂ ਨੂੰ ਹੁਣ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਹੀ ਪੈਣਾ, ਕਿਉਂਕਿ ਬਾਈ ਧਾਰ ਦੇ ਪਹਾੜੀ ਰਾਜੇ ਨੇ ਗਊ ਦੀ ਸਹੁੰ ਖਾ ਲਈ ਤੇ ਮੁਗਲਾਂ ਨੇ ਪਵਿੱਤਰ ਕੁਰਾਨ ਸ਼ਰੀਫ ਦੀ ਸਹੁੰ ਖਾ ਲਈ, ਆਪਾਂ ਅਨੰਦਪੁਰ ਸਾਹਿਬ ਨੂੰ ਛੱਡ ਦਿੰਦੇ ਹਾਂ। ਮਹਾਰਾਜ ਨੇ ਸਮਝਾਇਆ ਸਿੱਖਾਂ ਨੂੰ ਕਿ ਨਹੀਂ ਭਾਈ, ਅਨੰਦਪੁਰ ਸਾਹਿਬ ਛੱਡਣਾ ਨਹੀਂ, ਇਹਨਾਂ ਨੇ ਆਪਣੀਆਂ ਸੌਹਾਂ ਤੋੜ ਦੇਣੀਆਂ ਨੇ। ਸੋ ਗੁਰੂ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸਭ ਪਤਾ ਸੀ ਇਹਨਾਂ ਦੀ ਚਾਲ ਦਾ, ਪਰ ਸਿੱਖਾਂ ਦੇ ਬਾਰ-ਬਾਰ ਕਹਿਣ ਤੇ ਉਹਨਾਂ ਨੇ ਮਾਤਾ ਗੁਜਰ ਕੌਰ ਜੀ ਨੂੰ ਆਖਿਆ। ਮਾਤਾ ਗੁਜਰ ਕੌਰ ਜੀ ਦੇ ਬਾਰ-ਬਾਰ ਕਹਿਣ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਫੈਸਲਾ ਲਿਆ ਕਿ ਅਨੰਦਪੁਰ ਛੱਡਣਾ ਹੀ ਪੈਣਾ ਹੈ। ਤੇ ਗੁਰੂ ਪਿਆਰੇ, ਉਹ ਅਨੰਦਪੁਰ ਜਿਹੜਾ ਸਤਿਗੁਰਾਂ ਨੇ ਖੁਦ ਵਸਾਇਆ ਸੀ, ਜਿੱਥੇ ਆਨੰਦ ਹੀ ਆਨੰਦ ਸੀ, ਉਹ ਅਨੰਦਪੁਰ ਸਾਹਿਬ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਅੱਜ ਛੱਡ ਰਹੇ ਨੇ। ਵੇਖੋ, ਗਊ ਮਾਤਾ ਦੀਆਂ ਝੂਠੀਆਂ ਸੌਹਾਂ ਖਾਣ ਵਾਲੇ, ਪਵਿੱਤਰ ਕੁਰਾਨ ਸ਼ਰੀਫ ਦੀਆਂ ਝੂਠੀਆਂ ਸੌਹਾਂ ਖਾਣ ਵਾਲੇ ਆਪਣੀਆਂ ਸੌਹਾਂ ਤੇ ਬਰਕਰਾਰ ਨਹੀਂ ਰਹਿੰਦੇ, ਉਹ ਸੌਹਾਂ ਨੂੰ ਤੋੜ ਦਿੰਦੇ ਨੇ। ਕਿਵੇਂ ਤੋੜਦੇ ਨੇ, ਅੱਗੇ ਇਤਿਹਾਸ ਕਿਵੇਂ ਵਾਪਰਦਾ ਹੈ, ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਸਿੱਖਾਂ ਨੂੰ ਵਿਖਾਉਂਦੇ ਨੇ ਕਿ ਮੈਂ ਤੁਹਾਨੂੰ ਕਿਹਾ ਸੀ ਕਿ ਇਹ ਸੌਹਾਂ ਝੂਠੀਆਂ ਖਾ ਰਹੇ ਨੇ, ਕਸਮਾਂ ਝੂਠੀਆਂ ਖਾ ਰਹੇ, ਇਹਨਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਦੇਖੋ, ਤੁਸੀਂ ਇਹਨਾਂ ਤੇ ਵਿਸ਼ਵਾਸ ਕੀਤਾ ਤੇ ਇਹਨਾਂ ਨੇ ਤੁਹਾਡਾ ਕਿੰਨਾ ਨੁਕਸਾਨ ਕਰ ਦਿੱਤਾ। ਸਤਿਗੁਰਾਂ ਨੇ ਸਿੱਖਾਂ ਨੂੰ ਉਹਨਾਂ ਦੀਆਂ ਝੂਠੀਆਂ ਸੌਹਾਂ ਖਾਧੀਆਂ ਹੋਈਆਂ, ਜੋ ਉਹਨਾਂ ਨੇ ਤੋੜੀਆਂ ਸਨ, ਉਹ ਦਿਖਾ ਦਿੱਤੀਆਂ। ਕਿਵੇਂ ਦਿਖਾਈਆਂ, ਇਹ ਅਗਲੀ ਵੀਡੀਓ 'ਚ ਅਗਲਾ ਇਤਿਹਾਸ ਸਾਂਝਾ ਕਰਾਂਗੇ ਕਿ ਕਿਵੇਂ 22 ਦਸੰਬਰ ਦੀ ਰਾਤ ਨੂੰ, 6 ਪੋਹ ਦੀ ਰਾਤ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਉਹ ਅਨੰਦਪੁਰ ਨੂੰ ਆਖਰੀ ਵਾਰ ਫਤਿਹ ਬੁਲਾਉਂਦੇ ਨੇ। ਜਿਹੜੇ ਅਨੰਦਪੁਰ ਤੋਂ ਖਾਲਸਾ ਪੰਥ ਸਾਜਿਆ ਗਿਆ ਸੀ, ਜਿਹੜੇ ਅਨੰਦਪੁਰ ਤੋਂ ਉਹ ਗਰੀਬ ਗੁਰਬਿਆਂ ਨੂੰ ਖਾਲਸੇ ਬਣਾਇਆ ਗਿਆ ਸੀ, ਉਹ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ, ਜਿਨ੍ਹਾਂ ਨੂੰ ਕੋਈ ਮਿੱਟੀ ਦੇ ਭਾਂਡਿਆਂ ਵਿੱਚ ਰੋਟੀ ਨਹੀਂ ਸੀ ਖਾਣ ਦਿੰਦਾ, ਸਤਿਗੁਰਾਂ ਨੇ ਸਰਬ ਲੋਹ ਦੇ ਭਾਂਡਿਆਂ ਵਿੱਚ ਖਾਣਾ ਖਾਣ ਲਾ ਦਿੱਤੇ ਸੀ, ਪ੍ਰਸ਼ਾਦਾ ਛਕਣ ਲਾ ਦਿੱਤੇ ਸੀ। ਜਿਨ੍ਹਾਂ ਨੂੰ ਕੋਈ ਖੋਤਿਆਂ ਨੇ ਨਹੀਂ ਨਾ ਬੈਠਣ ਦਿੰਦਾ, ਸਤਿਗੁਰਾਂ ਨੇ ਹਾਥੀ ਘੋੜਿਆਂ ਤੇ ਬਿਠਾ ਦਿੱਤੇ ਸਨ। ਉਹ ਗਰੀਬ ਗੁਰਬਿਆਂ ਦੀ ਰਾਖੀ ਕਰਦੇ ਹੋਏ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜੇ ਲੋਕਾਂ ਨੂੰ ਕੋਈ ਸਿਰ ਨਹੀਂ ਸੀ ਚੁੱਕਣ ਦਿੰਦਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਕਿਰਪਾਨ ਫੜਾ ਕੇ ਜਥੇਦਾਰ ਬਣਾ ਦਿੱਤਾ ਸੀ, ਪੰਜ ਪਿਆਰੇ ਬਣਾ ਦਿੱਤਾ ਸੀ। ਅੱਜ ਉਹਨਾਂ ਗਰੀਬਾਂ ਗੁਰਬਿਆਂ ਦੀ ਖਾਤਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਜ਼ੁਲਮ ਦੇ ਨਾਲ, ਜਾਬਰ ਦੇ ਨਾਲ ਟੱਕਰ ਲਈ ਹੋਈ ਹੈ, ਅੱਜ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਦੇ ਨੇ, ਛੱਡਦੇ ਨੇ। ਕੀ ਹੁੰਦਾ ਹੈ ਗੁਰੂ ਪਿਆਰੋ ਜਦੋਂ ਮੇਰੇ ਸਤਿਗੁਰ ਕਿਲ੍ਹਾ ਖਾਲੀ ਕਰਦੇ ਨੇ, ਅਗਲੀ ਵੀਡੀਓ 'ਚ ਇਤਿਹਾਸ ਸਾਂਝਾ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।